SadeAala Radio ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਜਿਹੜੀ ਗੱਲ ਦੀ ਉਡੀਕ ਸੀ ਪੰਜਾਬੀਆਂ ਨੂੰ ਕਹਿ ਲਈਏ ਜਾਂ ਫਿਰ ਜਿਹੜੀ ਗੱਲ ਦੀ ਚਰਚਾ ਬੜੇ ਲੰਮੇ ਸਮੇਂ ਤੋਂ ਹੋ ਰਹੀ ਸੀ, ਉਸ ਗੱਲ ਦੇ ਸੰਕੇਤ ਮਿਲਣੇ ਸ਼ੁਰੂ ਹੋ ਗਏ ਨੇ ਜੀ। ਉੱਧਰ ਜਾਖੜ ਸਾਹਿਬ ਨੇ ਤਾਂ ਇਹ ਗੱਲ ਕਹਿਤੀ ਹੈ, ਉਹ ਕਹਿੰਦੇ ਅਕਾਲੀ ਭਾਜਪਾ ਗੱਠਜੋੜ ਸਮੇਂ ਦੀ ਲੋੜ ਹੈ।
ਦੇਖੋ, ਗੱਲ ਇਹ ਜੀ ਕਿ ਜਾਖੜ ਸਾਹਿਬ ਨੇ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਗੱਲ ਕਹੀ ਆ। ਜਾਖੜ ਸਾਹਿਬ ਹੈਗੇ ਜੀ ਇਸ ਵੇਲੇ ਬੀਜੇਪੀ ਦੇ Punjab ਦੇ ਪ੍ਰਧਾਨ, ਤੇ ਜਾਖੜ ਸਾਹਿਬ ਨੇ ਆਪਣਾ ਅਸਤੀਫਾ ਦਿੱਤੇ ਨੂੰ ਕਾਫੀ ਲੰਮਾ ਸਮਾਂ ਹੋ ਗਿਆ। ਇਹਨਾਂ ਦਾ ਅਸਤੀਫਾ ਹਾਲੇ ਤੱਕ ਪ੍ਰਵਾਨ ਨਹੀਂ ਹੋਇਆ। ਮੈਂ ਇਹ ਗੱਲ ਤਾਂ ਕਹਿ ਰਿਹਾ ਵੀ ਜਾਖੜ ਸਾਹਿਬ ਦੀ ਗੱਲ ਦਾ ਕੋਈ ਵਜੂਦ ਹੋਊਗਾ ਕਿ ਨਹੀਂ ਹਾਈ ਕਮਾਨ ਦੀ ਨਜ਼ਰ ਦੇ ਵਿੱਚ, ਇਹ ਆਉਂਦਾ ਸਮਾਂ ਬਿਆਨ ਕਰੂਗਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਾਖੜ ਸਾਹਿਬ ਨੇ ਜਿਹੜੀ ਗੱਲ ਕਹੀ ਆ ਉਹ ਇਸ ਕਰਕੇ ਮਹੱਤਵਪੂਰਨ ਆ ਕਿਉਂਕਿ ਉਹ ਹਮੇਸ਼ਾ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਹੁੰਦੇ ਆ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਸਮੇਂ ਦੀ ਜ਼ਰੂਰਤ ਆ। ਹੁਣ ਵੀ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹੀ ਗੱਲ ਕਹੀ ਆ। ਉਹਨਾਂ ਨੇ ਕਿਹਾ ਜੀ ਕਿ ਜਿਵੇਂ 1996 ਦੇ ਵਿੱਚ ਗੱਠਜੋੜ ਹੋਇਆ ਸੀ ਅਕਾਲੀਆਂ ਦਾ ਤੇ ਭਾਜਪਾ ਦਾ, ਅੱਜ ਵੀ ਹਾਲਾਤ ਉਹੀ ਆ, ਅੱਜ ਵੀ ਪ੍ਰਸਥਿਤੀਆਂ ਉਹੀ ਆ, ਇਸ ਕਰਕੇ ਅੱਜ ਵੀ ਇਹ ਗੱਠਜੋੜ ਸਮੇਂ ਦੀ ਲੋੜ ਆ। ਉਹ ਕਹਿੰਦੇ ਜੀ ਪੰਜਾਬੀਆਂ ਦੇ ਵਿੱਚ ਸਿਰਫ ਵੋਟਾਂ ਨਹੀਂ ਜਿੱਤਣੀਆਂ ਚਾਹੀਦੀਆਂ, ਪੰਜਾਬੀਆਂ ਦਾ ਦਿਲ ਵੀ ਜਿੱਤਣਾ ਚਾਹੀਦਾ। Punjabi ਇਕੱਲੇ ਪੈਕੇਜਾਂ ਨਾਲ ਖੁਸ਼ ਨਹੀਂ ਹੁੰਦੇ, ਪੰਜਾਬੀਆਂ ਦੇ ਜਿਹੜੇ ਅਸਲ ਮੁੱਦੇ ਆ ਉਹਨਾਂ ਦੇ ਵੱਲ ਗੌਰ ਕਰਨੀ ਚਾਹੀਦੀ ਆ ਤੇ ਫਿਰ ਜਾ ਕੇ ਪੰਜਾਬੀਆਂ ਦਾ ਮਨ ਖੁਸ਼ ਹੋਣਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਜਿਹੜਾ ਰਾਜਨੀਤਿਕ ਖਲਾਅ ਪੈਦਾ ਹੋਇਆ, ਇਸ ਖਲਾਅ ਨੂੰ ਪੂਰਾ ਕਰਨ ਦੇ ਲਈ ਉਹ ਕਹਿੰਦੇ ਜੀ ਜ਼ਰੂਰੀ ਆ ਕਿ ਦਿਨ ਰਾਤ ਮਿਹਨਤ ਕੀਤੀ ਜਾਵੇ ਤੇ ਚੰਗੇ ਚਿਹਰਿਆਂ ਨੂੰ, ਚੰਗੇ ਬੰਦਿਆਂ ਨੂੰ ਅੱਗੇ ਲਿਆਂਦਾ ਜਾਵੇ ਤੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਵੇ। ਉਧਰ ਹੁਣ ਰਾਜਾ ਵੜਿੰਗ ਨੇ ਇਸ ਗੱਲ ਦੇ ਉੱਤੇ ਬੜੀ ਮਹੱਤਵਪੂਰਨ ਟਿੱਪਣੀ ਕੀਤੀ ਆ। ਉਹ ਕਹਿੰਦੇ ਵੀ ਤੁਸੀਂ ਕਹਿੰਦੇ ਜੀ ਕਿ ਗੱਠਜੋੜ ਹੋਵੇ, ਇਹ ਗੱਠਜੋੜ ਟੁੱਟਿਆ ਕਿਉਂ ਸੀ ਭਲਾ? ਇਹ ਗੱਠਜੋੜ ਨਿਕਲਿਆ ਕਿਉਂ ਸੀ, ਛੁੱਟਿਆ ਕਿਉਂ ਸੀ ਭਲਾ? ਇਸ ਕਰਕੇ ਵੀ ਕਿਸਾਨੀ ਦੀਆਂ ਮੰਗਾਂ ਬੀਜੇਪੀ ਨੇ ਮੰਨੀਆਂ ਨਹੀਂ, ਇਸ ਕਰਕੇ ਕਿ ਭਾਈ ਕਿਸਾਨੀ ਨੇ ਇੰਨਾ ਲੰਮਾ ਸੰਘਰਸ਼ ਕੀਤਾ, ਅੰਦੋਲਨ ਕੀਤਾ, ਨਾ MSP ਮਿਲੀ ਨਾ ਕੁਝ ਹੋਰ ਮਿਲਿਆ। ਇਹ ਕਿਸਾਨੀ ਦੀਆਂ ਮੰਗਾਂ ਦੇ ਨਾਂ ਦੇ ਉੱਤੇ ਜਿਹੜਾ ਇਹ ਗੱਠਜੋੜ ਟੁੱਟਿਆ। ਤੇ ਬਾਈ ਅੱਜ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ, ਤੇ ਭਾਈ ਮੰਗਾਂ ਤਾਂ ਉਵੇਂ ਹੀ ਆ, ਤੇ ਕਿਹੜੀ ਮੰਗ ਮੰਨੀ ਗਈ ਆ ਫਿਰ ਇਹ ਗੱਲ ਦੱਸ ਦਿਓ ਵੀ ਭਾਈ ਹੁਣ ਤਾਂ ਮਸਲੇ ਆ ਹੱਲ ਹੋ ਗਏ ਆ। ਉਹ ਕਹਿੰਦੇ ਜਿਹੜੇ ਕਾਰਨ ਕਰਕੇ ਗੱਠਜੋੜ ਟੁੱਟਿਆ, ਤੇ ਕਾਰਨ ਤਾਂ ਬਾਈ ਅੱਜ ਵੀ ਉਹੀ ਆ, ਤੇ ਜੇਕਰ ਅੱਜ ਵੀ ਕਾਰਨ ਉਹੀ ਆ ਤੇ ਫਿਰ ਭਾਈ ਗੱਠਜੋੜ ਕਰਨ ਦਾ ਤੁਹਾਨੂੰ ਫਾਇਦਾ ਕੀ ਹੋਊਗਾ? ਕੀ ਤੁਸੀਂ Punjab ਦੀਆਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਡਿੱਗੇ ਨਹੀਂ ਹੈਗੇ? ਸੋ ਮਤਲਬ ਇਹ ਹੈ ਜੀ ਕਿ ਇੱਕ ਪਾਸੇ ਤਾਂ ਗੱਠਜੋੜ ਦੀ ਚਰਚਾ, ਦੂਜੇ ਪਾਸੇ ਗੱਠਜੋੜ ਦੇ ਮੂਹਰੇ ਚੁਣੌਤੀ ਦੀ ਚਰਚਾ ਹੋਣੇ ਤੋਂ, ਸੋ ਆਹ ਕੁਝ ਚੱਲ ਪਿਆ ਜੀ।
ਜੀ ਬਿਲਕੁਲ, ਪਤਾ ਨਹੀਂ ਕੀ ਬਣਨਾ, ਪਰ ਆਪਣੇ ਫਾਇਦੇ ਦੇ ਬਾਰੇ 'ਚ ਤਾਂ ਹਰ ਕੋਈ ਸੋਚ ਰਿਹਾ ਜੀ, Punjab ਦਾ ਫਾਇਦਾ ਪਤਾ ਹੀ ਨਹੀਂ ਕਦੋਂ ਹੋਊਗਾ। ਖੈਰ, ਉਧਰ ਦੂਸਰੇ ਬੰਨੇ ਅੱਗੇ ਵਧਦੇ ਹਾਂ ਜੀ, ਕਹਿੰਦੇ ਕਿ ਲੈਂਡ ਪੂਲਿੰਗ ਨੀਤੀ, ਇਹਦੇ ਬਾਰੇ 'ਚ ਬੜੀਆਂ ਚਰਚਾਵਾਂ ਚੱਲ ਰਹੀਆਂ ਨੇ ਟਹਿਣਾ ਸਾਹਿਬ, ਕੋਈ ਇਹਦੇ ਹੱਕ 'ਚ ਹੈ, ਕੋਈ ਇਹਦੇ ਵਿਰੋਧ ਦੇ ਵਿੱਚ ਹੈ। ਉਧਰ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਲੈਂਡ ਪੂਲਿੰਗ ਨੀਤੀ ਦੇ ਵਿੱਚ ਕੋਈ ਵੀ ਜ਼ਬਰਦਸਤੀ ਨਹੀਂ ਹੈ।
ਦੇਖੋ ਜੀ, ਲੈਂਡ ਪੂਲਿੰਗ ਨੀਤੀ ਹੈ ਕੀ ਆ? ਲੈਂਡ ਪੂਲਿੰਗ ਨੀਤੀ ਇਹ ਆ ਕਿ ਜੇ ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ 1 ਏਕੜ ਜ਼ਮੀਨ ਆਪਣੀ ਸਰਕਾਰ ਨੂੰ ਦੇਤੀ, ਉਹਨਾਂ ਨੇ ਕਰਨੀ ਜੀ ਡਿਵੈਲਪ। ਡਿਵੈਲਪ ਉਹਨਾਂ ਨੇ ਕਰਕੇ 1000 ਗਜ ਦਾ ਤੁਹਾਨੂੰ ਰਿਹਾਇਸ਼ੀ ਪਲਾਟ ਤੇ 200 ਗਜ ਦਾ ਉਹਨਾਂ ਨੇ ਤੁਹਾਨੂੰ ਕਮਰਸ਼ੀਅਲ ਪਲਾਟ ਦੇ ਦੇਣਾ। ਉਹ 200 ਗਜ ਵਾਲਾ ਤੁਸੀਂ ਭਾਵੇਂ ਕਰੋੜ ਦਾ ਵੇਚ ਲਓ ਤੇ ਭਾਵੇਂ ਲੱਖ ਦਾ ਵੇਚ ਲਓ, ਇਹ ਤੁਹਾਡਾ ਆਪਦਾ ਨਿੱਜੀ ਮਸਲਾ ਹੈਗਾ। ਤੁਸੀਂ ਰਿਹਾਇਸ਼ੀ ਪਲਾਟ ਆ ਜਿਹੜਾ ਉਹ ਵੇਚ ਲਓ ਜਾਂ ਰੱਖ ਲਓ, ਇਹ ਤੁਹਾਡਾ ਆਪਣਾ ਮਸਲਾ ਹੈਗਾ। ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅਸੀਂ ਆਪਣੇ ਸਿਰ ਦੇ ਉੱਤੇ ਇਹਨੂੰ ਡਿਵੈਲਪ ਕਰਾਂਗੇ, ਇਹਦੇ ਵਿੱਚ ਬਿਜਲੀ, ਪਾਣੀ, ਸਟਰੀਟ ਲਾਈਟਾਂ, ਪਾਰਕ, ਫਲੈਟ, ਇਹ ਉਹ ਸਾਰਾ ਕੁਝ ਬਣਾਵਾਂਗੇ, ਯਾਨੀ ਕਿ ਅਰਬਨ ਅਸਟੇਟ ਬਣਾਵਾਂਗੇ ਤੇ ਤੁਹਾਨੂੰ ਉਹਦੇ ਵਿੱਚੋਂ 1200 ਗਜ ਦਾ ਪਲਾਟ ਦੇ ਦਾਂਗੇ। ਮਤਲਬ ਇਹ ਆ ਵੀ 1000 ਗਜ ਦਾ ਰਿਹਾਇਸ਼ੀ, 200 ਗਜ ਦਾ ਤੁਹਾਨੂੰ ਦੇਵਾਂਗੇ ਜੀ ਅਸੀਂ ਕਮਰਸ਼ੀਅਲ ਪਲਾਟ। ਹੁਣ ਜਿਹੜੀ ਵਿਰੋਧ ਕਰਨ ਵਾਲੀ ਧਿਰ ਆ, ਕਿਸਾਨ ਆਗੂ ਆ ਜਾਂ ਬਾਕੀ ਪਾਰਟੀਆਂ, ਉਹ ਇਹ ਗੱਲ ਕਹਿਣਗੇ ਵੀ ਕਿੱਲੇ ਪਿੱਛੇ 1200 ਗਜ ਤਾਂ ਮਿਲ ਗਿਆ ਤੇ ਕਿਸਾਨ ਨੇ ਖਾਣੀ ਤਾਂ ਸਾਰੀ ਉਮਰ ਫਸਲ ਆ, ਤੇ ਤੁਸੀਂ ਪਲਾਟ ਦੇ ਕੇ ਪਰੇ ਹੋ ਜਾਓਗੇ ਤੇ ਕਿਸਾਨ ਦਾ ਬਣੂਗਾ ਕੀ? ਸੋ ਉਹਨਾਂ ਦੇ ਵੱਲੋਂ ਯਾਨੀ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਸ ਵੇਲੇ ਇਸ ਮਸਲੇ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾ ਰਿਹਾ। ਇਹ ਆਉਂਦੇ ਸਮੇਂ ਦੇ ਵਿੱਚ ਕਿਸਾਨ ਬਨਾਮ ਮਾਨ, ਇਹ ਵੀ ਰੌਲਾ ਬਣਨਾ। ਤੁਸੀਂ ਦੇਖਿਓ, ਇਹ ਮਾਮਲਾ ਛੇਤੀ ਕਿਤੇ ਨਿਬੜਨ ਵਾਲਾ ਨਹੀਂ ਆ, ਇਹ ਮਾਮਲਾ ਵੱਡਾ ਬਣ ਜਾਣਾ। ਹੁਣ ਜਦੋਂ ਵਿਰੋਧ ਸ਼ੁਰੂ ਹੋ ਗਿਆ ਤੇ ਹੁਣ ਜਦੋਂ ਕਾਂਗਰਸ ਆ ਜਿਹੜੀ ਉਹ ਕਿਸਾਨਾਂ ਦੇ ਪੱਖ ਦੇ ਵਿੱਚ ਆ, ਤੇ ਹੁਣ ਪਤਾ ਲੱਗਾ ਜੀ ਕਿ ਕੱਲ ਭਗਵੰਤ ਮਾਨ ਨੇ ਇੱਕ ਥਾਂ ਦੇ ਉੱਤੇ ਸੰਬੋਧਨ ਕਰਦਿਆਂ ਕਿਹਾ ਕਿ ਅਸੀਂ ਕੋਈ ਜ਼ਬਰਦਸਤੀ ਨਹੀਂ ਲੈ ਰਹੇ, ਕਿਸਾਨ ਦੀ ਜੇਕਰ ਇੱਛਾ ਹੈ ਲੈਂਡ ਪੂਲਿੰਗ ਨੀਤੀ ਤਹਿਤ ਆਪਣੀ ਜ਼ਮੀਨ ਦੇਣੀ, ਇਹ ਉਹਨਾਂ ਦੀ ਮਰਜ਼ੀ ਹੈ। ਜੇ ਨਹੀਂ ਜ਼ਮੀਨ ਦੇਣੀ ਤਾਂ ਵੀ ਉਹਨਾਂ ਦੀ ਮਰਜ਼ੀ ਆ, ਆਪਾਂ ਕਿਹੜਾ ਧੱਕੇ ਨਾਲ ਅਕਵਾਇਰ ਕਰ ਰਹੇ ਹਾਂ। ਜੇ ਕਿਸਾਨ ਚਾਹੁੰਦਾ ਕਿ ਮੇਰੀ ਜ਼ਮੀਨ ਡਿਵੈਲਪਮੈਂਟ ਦੇ ਵਿੱਚ ਆਵੇ ਤਾਂ ਭਾਈ ਠੀਕ ਆ, ਜੇ ਨਹੀਂ ਚਾਹੁੰਦਾ ਤਾਂ ਬਿਲਕੁਲ ਮਨਾ ਕਰ ਦੇਵੇ, ਕੋਈ ਚੱਕਰ ਹੀ ਨਹੀਂਗਾ। ਸੋ ਉਹਨਾਂ ਨੇ ਅੱਗੋਂ ਆਹ ਉੱਤਰ ਦਿੱਤਾ। ਪਰ Punjab ਦੀ ਕਿਸਾਨੀ ਇਹ ਗੱਲ ਕਹਿੰਦੀ ਆ ਵੀ ਸਰਕਾਰ ਆ ਜਿਹੜੀ ਉਹ ਘੇਰ ਘੇਰ ਕੇ ਕਿਸੇ ਨਾ ਕਿਸੇ ਆਨੀ ਬਹਾਨੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ। ਇਹ ਕਾਰਪੋਰੇਟ ਘਰਾਣਿਆਂ ਦੀ ਤਰਜ਼ ਦੇ ਉੱਤੇ ਸਰਕਾਰ ਚੱਲ ਰਹੀ ਹੈ। ਜੋ ਕੰਮ ਬੀਜੇਪੀ ਨਹੀਂ ਕਰ ਸਕੀ ਉਹ ਕੰਮ ਹੁਣ ਇਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਸੋ ਉਹਨਾਂ ਦੇ ਵੱਲੋਂ ਆਹ ਗੱਲ ਕਹੀ ਜਾ ਰਹੀ ਹੈ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਫਿਲਹਾਲ ਤਾਂ ਇਸ ਗੱਲ ਦੇ ਉੱਤੇ ਰੌਲਾ ਰੱਪਾ ਪਿਆ ਤੇ Punjab ਦੇ ਮੁੱਖ ਮੰਤਰੀ ਨੇ ਇਸ ਮਸਲੇ ਦੇ ਉੱਤੇ ਆਪਣੀ ਸਫਾਈ ਪੇਸ਼ ਕੀਤੀ ਹੈ। ਤੇ ਮੇਰਾ ਖਿਆਲ ਆ ਵੀ ਆਉਂਦੇ ਦਿਨਾਂ ਦੇ ਵਿੱਚ ਕਈ ਪ੍ਰੋਗਰਾਮ ਉਲੀਕੇ ਕਿਸਾਨਾਂ ਨੇ, ਕਿਤੇ ਟਰੈਕਟਰ ਮਾਰਚ ਦਾ ਉਲੀਕਿਆ, ਕਿਤੇ ਵੱਡੀ ਰੈਲੀ ਕਰਨ ਦਾ ਉਲੀਕਿਆ, ਕਿਤੇ ਕੋਈ ਤੇ ਕਿਤੇ ਕੋਈ, ਇਸ ਤਰੀਕੇ ਦੇ ਪ੍ਰੋਗਰਾਮ ਉਲੀਕੇ ਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਪੁਲਿਸ ਕਾਂਸਟੇਬਲ ਅਮਨਦੀਪ ਕੌਰ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ, ਕਹਿੰਦੇ ਹਾਈ ਕੋਰਟ ਦੇ ਵੱਲੋਂ ਬੜਾ ਵੱਡਾ ਝਟਕਾ ਲੱਗਿਆ ਜੀ, ਕੀ ਮਾਮਲਾ ਹੈ?
ਦੇਖੋ ਜੀ, ਗੱਲ ਇਹ ਆ ਕਿ ਹਾਈ ਕੋਰਟ ਨੇ ਝਟਕਾ ਦਿੱਤਾ। ਮਾਮਲਾ ਅਸਲ ਦੇ ਵਿੱਚ ਇਹ ਆ ਕਿ ਉਹ ਜੇਲ੍ਹ ਦੇ ਵਿੱਚ ਆ, ਜੇਲ੍ਹ ਦੇ ਵਿੱਚੋਂ ਉਹਨੂੰ ਰਾਹਤ ਨਹੀਂ ਮਿਲੀ ਤੇ ਉਹ ਜੇਲ੍ਹ ਦੇ ਵਿੱਚ ਹੀ ਆ ਇਸ ਵੇਲੇ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਕਿ ਬੀਬੀ ਜੀ ਨੇ ਜਿਹੜੇ ਉਹਨਾਂ ਨੂੰ ਹਾਈ ਕੋਰਟ ਨੇ ਝਟਕਾ ਦਿੱਤਾ ਤੇ ਹੁਣ ਉਹ ਸੁਪਰੀਮ ਕੋਰਟ ਦੇ ਵੱਲ ਜਾ ਸਕਦੇ ਆ। ਉਹ ਸੁਪਰੀਮ ਕੋਰਟ ਦੇ ਵੱਲ ਕੱਲ੍ਹ ਚਲੇ ਜਾਣ, ਉਹ ਹਫ਼ਤਾ ਠਹਿਰ ਕੇ ਚਲੇ ਜਾਣ, ਉਹ ਨਾ ਜਾਣ, ਇਹ ਉਹਨਾਂ ਦੀ ਨਿੱਜੀ ਤੌਰ ਦੇ ਉੱਤੇ ਇੱਛਾ ਹੈਗੀ ਆ। ਪਰ ਇੰਨੀ ਗੱਲ ਜ਼ਰੂਰ ਆ ਵੀ ਉਹ ਹੁਣ ਜਾ ਸਕਦੇ ਆ, ਉਹਨਾਂ ਦੇ ਕੋਲੇ ਅਧਿਕਾਰ ਆ ਕਿ ਉਹ ਹੋਰ ਥਾਂ ਦੇ ਉੱਤੇ ਜਾ ਕੇ ਦਰਵਾਜ਼ਾ ਖੜਕਾਉਣ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੀਆਂ ਪ੍ਰਸਥਿਤੀਆਂ ਬਣੀਆਂ ਪਈਆਂ, ਇਹ ਪ੍ਰਸਥਿਤੀਆਂ ਜਿਹੜੀਆਂ ਉਹ ਆਉਂਦੇ ਸਮੇਂ ਦੇ ਵਿੱਚ ਕਈ ਤਰ੍ਹਾਂ ਦਾ ਮੋੜ ਕਟਾਉਣਗੀਆਂ ਉਹਨੂੰ। ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਜਿਹੜੇ ਬੀਬੀ ਅਮਨਦੀਪ ਕੌਰ ਆ, ਇਹ ਹੈਗਾ ਜੀ ਆਮਦਨ ਦੇ ਵਸੀਲਿਆਂ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਘਿਰੇ, ਤੇ ਇਸ ਮਾਮਲੇ 'ਚ ਘਿਰੇ ਹੋਣ ਤੋਂ ਬਾਅਦ ਇਹਨਾਂ ਨੂੰ ਇਹ ਦਰਪੇਸ਼ ਆਈ ਚੁਣੌਤੀ ਵੀ ਹਾਈ ਕੋਰਟ ਦੇ ਵੱਲੋਂ ਇਹਨਾਂ ਦੀ ਜ਼ਮਾਨਤ ਨੂੰ ਰੱਦ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਨੇ ਆਪਣੇ ਵਕੀਲ ਦੇ ਰਾਹੀਂ ਜ਼ਮਾਨਤ ਦੀ ਅਰਜ਼ੀ ਲਾਈ ਸੀ। ਉਸ ਤੋਂ ਅਗਲੀ ਗੱਲ ਇਹ ਜੀ ਕਿ ਹੁਣ ਇਹ ਸੁਪਰੀਮ ਕੋਰਟ ਦੇ ਵੱਲ ਜਾਣਗੇ। ਇਸ ਬੀਬੀ ਨੂੰ ਤੁਸੀਂ ਥਾਰ ਵਾਲੀ ਕਹਿ ਲਓ, ਚਿੱਟੇ ਵਾਲੀ ਕਹਿ ਲਓ, ਰੀਲਾਂ ਵਾਲੀ ਕਹਿ ਲਓ, ਕੁਛ ਵੀ ਕਹਿ ਲਓ, ਪਰ ਗੱਲ ਇਹ ਜੀ ਕਿ ਇਹ ਬੀਬੀ ਹੈ ਜਿਹੜੀ, ਉਹਦੀ ਮੁਸ਼ਕਲ ਦੇ ਵਿੱਚ ਫਿਲਹਾਲ ਵਾਧਾ ਹੋਇਆ ਪਿਆ। ਇਹਦੀ ਮੁਸ਼ਕਲ ਦੇ ਵਿੱਚ ਕਟੌਤੀ ਕਿਹੜੇ ਵੇਲੇ ਹੋਣੀ ਆ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਖਬਰਾਂ ਕਿਸੇ ਵੇਲੇ ਸਭ ਤੋਂ ਵੱਧ ਇਹਦੀਆਂ ਹੀ ਸੀ ਤੇ ਅੱਜ ਕੱਲ੍ਹ ਇਹਦੀਆਂ ਖਬਰਾਂ ਦੇ ਵਿੱਚ ਕਟੌਤੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਵੇਲਾ ਸੀ ਕਿ ਪੰਜਾਬੀਆਂ ਦੇ ਵਿੱਚ ਪਾਸਪੋਰਟ ਬਣਾਉਣ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ ਸੀ, ਖਬਰਾਂ ਆਉਂਦੀਆਂ ਸੀ ਕਿ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਾਸਪੋਰਟ ਜਿਹੜੇ ਉਹ ਬਣਦੇ ਪਏ ਨੇ, ਪਰ ਹੁਣ ਇਹ ਰੁਝਾਨ ਜਿਹੜਾ ਉਹ ਮੱਠਾ ਪੈਣ ਲੱਗਿਆ ਜੀ, ਕਿਉਂ?
ਦੇਖੋ ਜੀ, ਮੱਠਾ ਪੈਣਾ ਹੀ ਆ ਜਦੋਂ ਉੱਥੇ ਜਾਇਆ ਨਹੀਂ ਜਾ ਸਕਦਾ। ਕੈਨੇਡਾ ਨੇ ਆਪਣੇ ਬੂਹੇ ਬਾਰੀਆਂ ਬੰਦ ਕੀਤੇ ਪਏ ਆ, ਨਾ ਸਟੂਡੈਂਟ ਵੀਜ਼ਾ ਛੇਤੀ ਮਿਲਦਾ, ਨਾ ਟੂਰਿਸਟ ਵੀਜ਼ਾ ਛੇਤੀ ਮਿਲਦਾ, ਨਾ ਕੋਈ ਹੋਰ ਵੀਜ਼ਾ ਛੇਤੀ ਮਿਲਦਾ। ਇਹਦੇ ਕਰਕੇ ਹੁਣ ਕੈਨੇਡਾ ਦੇ ਵਿੱਚ ਜਾਣ ਦਾ ਰੁਝਾਨ ਆ ਜਿਹੜਾ ਉਹ ਮੱਠਾ ਪਿਆ ਵਿਆ। ਮੱਠਾ ਪੈ ਗਿਆ ਜਦੋਂ ਰੁਝਾਨ, ਤੇ ਫਿਰ ਲੋਕ ਆ ਜਿਹੜੇ ਉਹ ਇਸ ਮਾਮਲੇ ਤੇ ਸ਼ਾਂਤ ਹੋ ਗਏ ਆ। ਜਿਹੜੇ ਪਾਸਪੋਰਟ ਇੱਕ ਦਿਨ ਦੇ ਵਿੱਚ 3200-3300 ਬਣਦੇ ਸੀਗੇ 2023 ਦੇ ਵਿੱਚ, ਉਹ ਅੱਜ 2025 ਦੇ ਵਿੱਚ ਪਹਿਲੇ 6 ਮਹੀਨਿਆਂ ਵਿੱਚ 1978 ਪਰ ਡੇ ਦੇ ਉੱਤੇ ਸੀਮਤ ਹੋ ਕੇ ਰਹਿ ਗਏ ਆ। ਮਤਲਬ ਇਹ ਆ ਵੀ ਪੰਜਾਬੀਆਂ ਨੇ ਕੋਈ ਮੋਬਾਈਲ ਸਿਮ ਕਾਰਡ ਤਾਂ ਲੈਣਾ ਨਹੀਂ ਵੀ ਭਾਈ ਨਵਾਂ ਨੰਬਰ ਲੈਣ ਵਾਸਤੇ ਤੇ ਆਪਾਂ ਪਾਸਪੋਰਟ ਬਣਾ ਲਈਏ। ਪਾਸਪੋਰਟ ਦੀ ਫੀਸ ਵੀ 1500 2000 ਹੈਗੀ ਆ, ਉੱਥੇ ਜਾ ਕੇ ਉਹਦਾ ਦਿਨ ਵੀ ਭੰਨਣਾ ਪਊਗਾ। ਤੇ Punjabi ਤਾਂ ਪਾਸਪੋਰਟ ਬਣਾਉਂਦੇ ਹੀ ਉਦੋਂ ਆ ਜਦੋਂ ਪਤਾ ਲੱਗੇ ਵੀ ਭਾਈ ਆਪਾਂ ਫਲਾਣੇ ਦੇਸ਼ ਦੇ ਵੱਲ ਜਾਣਾ। ਪਾਸਪੋਰਟ ਬਣਾਉਣ ਦਾ ਮਤਲਬ Punjab ਦੇ ਵਿੱਚ ਵੀਜ਼ਾ, ਇਹ ਭਾਈ ਹੁਣ ਇਹ ਬਾਹਰ ਜਾਊ, ਹੁਣ ਇਹਦੀ ਕਿਤੇ ਨਾ ਕਿਤੇ ਗੱਲ ਚੱਲ ਪਈ ਆ, ਇਹਦੀ ਭਾਈ ਇੱਥੇ ਗੱਲ ਨਹੀਂ ਬਣਦੀ ਗੀ, ਹੁਣ ਬਾਹਰ ਜਾਣਾ ਚਾਹੁੰਦਾ। ਸੋ ਜਦੋਂ ਹੁਣ ਕੈਨੇਡਾ ਦੇ ਬੂਹੇ ਬੰਦ ਆ, ਉੱਥੇ ਹੁਣ ਬਹੁਤ ਸਖਤੀ ਕੀਤੀ ਪਈ ਆ, ਤੇ ਭਾਈ ਫਿਰ ਇਹ ਜਾਣਕਾਰੀ ਆਈ ਆ ਕਿ ਹੁਣ ਪਾਸਪੋਰਟ ਬਣਾਉਣ ਦਾ ਪੰਜਾਬੀਆਂ ਦਾ ਰੁਝਾਨ ਮੱਠਾ ਪੈ ਗਿਆ।
ਹੁਣ ਇਹਨੂੰ ਇਹ ਵੀ ਨਹੀਂ ਗੱਲ ਕਹਿਣੀ ਚਾਹੀਦੀ ਵੀ ਭਾਈ Punjab ਦੇ ਵਿੱਚ ਰੁਜ਼ਗਾਰ ਦੇ ਮੌਕੇ ਬਹੁਤ ਮਿਲ ਗਏ। ਚਲੋ ਸਰਕਾਰਾਂ ਨੇ ਤਾਂ ਡਰਾਮੇਬਾਜ਼ੀ ਕਰਨੀ ਹੁੰਦੀ ਆ, ਕਿਉਂਕਿ ਜੇ ਅੱਜ Punjab ਦੀ ਸਰਕਾਰ ਇਹ ਗੱਲ ਕਹੇ ਕਿ ਭਾਈ ਅਸੀਂ ਮੌਕੇ ਬਹੁਤ ਸੋਹਣੇ ਪ੍ਰਦਾਨ ਕਰਤੇ ਆ, ਤੇ ਬਾਈ ਫਿਰ ਜੇ ਮੌਕੇ ਪ੍ਰਦਾਨ ਕੀਤੇ ਆ ਨਾ, ਤੇ ਉਦੋਂ ਵੀ ਸਰਕਾਰ ਤੁਹਾਡੀ ਹੀ ਸੀ ਜਦੋਂ 23 ਦੇ ਵਿੱਚ ਸਭ ਤੋਂ ਵੱਧ ਪਾਸਪੋਰਟ ਬਣੇ ਆ, ਉਦੋਂ ਕਿਹੜਾ ਕਿਸੇ ਹੋਰ ਦੀ ਸਰਕਾਰ ਸੀ। 23 ਦੇ ਵਿੱਚ ਅੱਜ ਤੱਕ ਦੇ ਸਭ ਤੋਂ ਰਿਕਾਰਡ ਤੋੜ ਪਾਸਪੋਰਟ ਬਣੇ ਆ, ਸਰਕਾਰ ਉਦੋਂ ਵੀ ਇਹਨਾਂ ਦੀ ਹੀ ਸੀ। ਅੱਜ ਜੇਕਰ ਘੱਟ ਆ ਤਾਂ ਸਰਕਾਰ ਉਦੋਂ ਵੀ ਉਹਨਾਂ ਦੀ ਹੀ ਆ। ਕੈਨੇਡਾ ਦੇ ਵਿੱਚ ਇਸ ਵੇਲੇ ਮਹਿੰਗਾਈ ਬਹੁਤ ਹੋ ਗਈ ਆ। ਕੈਨੇਡਾ ਦੇ ਵਿੱਚ ਜਿਹੜੇ ਬੈਠੇ ਆ ਉਹ ਵੀ India ਦੇ ਵਿੱਚ ਆ ਰਹੇ ਆ। ਕੈਨੇਡਾ ਦੇ ਵਿੱਚ ਇਸ ਵੇਲੇ ਰਿਸੈਸ਼ਨ ਚੱਲ ਰਿਹਾ। ਕੈਨੇਡਾ ਦੇ ਵਿੱਚ ਇਸ ਵੇਲੇ ਸਰਕਾਰ ਨੇ ਇੰਟਰਸਟ ਰੇਟ ਵਧਾ ਦਿੱਤੇ ਆ। ਕੈਨੇਡਾ ਦੇ ਵਿੱਚ ਗਰੋਸਰੀ ਬਹੁਤ ਮਹਿੰਗੀ ਹੋ ਗਈ ਆ। ਕੈਨੇਡਾ ਦੇ ਵਿੱਚ ਰਹਿਣਾ ਭਾਵੇਂ ਕਿਰਾਏ ਤੇ ਭਾਵੇਂ ਆਪਣਾ ਘਰ ਲੈਣਾ ਬਹੁਤ ਮਹਿੰਗਾ ਹੋ ਗਿਆ, ਜਿਹਦੇ ਕਰਕੇ ਲੋਕ ਅਫੋਰਡ ਨਹੀਂ ਕਰਦੇ। ਸੋ ਇਸ ਕਰਕੇ ਜਿਹੜੇ ਲੋਕ ਆ ਉਹ ਉੱਥੇ ਆਵਾਜ਼ਾਰ ਹੈਗੇ ਆ, ਹੋਰ ਕੋਈ ਕਾਰਨ ਨਹੀਂ ਇਹਦੇ ਪਿੱਛੇ ਹੈਗਾ। ਜੇ ਮੰਨ ਲਓ ਹੁਣ ਰਿਆਇਤ ਮਿਲ ਜੇ, ਕੱਲ੍ਹ ਨੂੰ ਵੀਜ਼ੇ ਖੁੱਲ੍ਹ ਜਾਣ ਤੇ ਪੰਜਾਬੀਆਂ ਨੇ ਫੇਰ ਜਹਾਜ਼ਾਂ ਦੀਆਂ ਤਾਕੀਆਂ ਨੇ ਝੂਟ ਜਾਣਾ, ਪੰਜਾਬੀਆਂ ਨੂੰ ਕੌਣ ਰੋਕ ਸਕਦਾ। ਸੋ ਇਹ ਜਿਹੜਾ ਸਾਹਮਣੇ ਆਇਆ ਵੀ ਭਾਈ ਪਾਸਪੋਰਟ ਬਣਾਉਣ ਦਾ ਰੁਝਾਨ ਮੱਠਾ ਪਿਆ, ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਇਹੀ ਆ ਇਹ ਭਾਈ ਲੋਕ ਚਾਹੁੰਦੇ ਆ ਵੀ ਸਾਡਾ ਵੀਜ਼ਾ ਲੱਗੇ, ਤੇ ਲੋਕਾਂ ਦੇ ਵੀਜ਼ਿਆਂ ਦੇ ਵਿੱਚ ਇਸ ਵੇਲੇ ਕਟੌਤੀ ਆ, ਤੇ ਜਿਹਦੇ ਕਰਕੇ ਲੋਕ ਆ ਜਿਹੜੇ ਉਹਨਾਂ ਨੇ ਪਾਸਪੋਰਟ ਬਣਾਉਣ ਦੇ ਵੱਲ ਗੌਰ ਕਰਨੀ ਛੱਡੀ ਆ। ਲੋਕਾਂ ਦੇ ਵਿੱਚ ਜਿਹੜਾ ਕਰੇਜ਼ ਸੀਗਾ ਵੀ ਛੇਤੀ ਛੇਤੀ ਪਾਸਪੋਰਟ ਬਣਾ ਲਓ, ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ, ਜਦੋਂ ਬਾਹਰ ਜਾਇਆ ਹੀ ਨਹੀਂ ਜਾਂਦਾ ਜਾਂ ਬਾਹਰ ਜਾਣਾ ਘੱਟ ਗਿਆ ਰੇਸ਼ੋ ਦੇ ਵਿੱਚ, ਤੇ ਫਿਰ ਲੋਕਾਂ ਨੇ ਪਾਸਪੋਰਟ ਬਣਾਉਣਾ ਘਟਾ ਲਿਆ।
ਜੀ ਬਿਲਕੁਲ। ਟਹਿਣਾ ਸਾਹਿਬ, ਜਹਾਜ਼ਾਂ ਦੀ ਗੱਲ ਚੱਲੀ ਹੈ ਤਾਂ ਏਅਰ India ਦੀ ਗੱਲ ਵੀ ਕਰ ਲਈਏ। ਕੋਈ ਦਿਨ ਨਹੀਂ ਐਸਾ ਹੁੰਦਾ ਜਦੋਂ ਏਅਰ India ਨੂੰ ਲੈ ਕੇ ਖਬਰ ਨਹੀਂ ਆਉਂਦੀ ਔਰ ਜ਼ਿਆਦਾਤਰ ਖਬਰਾਂ ਜਿਹੜੀਆਂ ਉਹ ਨੈਗੇਟਿਵ ਆਉਂਦੀਆਂ ਨੇ। ਮੁੰਬਈ ਦੇ ਵਿੱਚ ਕਹਿੰਦੇ ਏਅਰ India ਦਾ ਜਹਾਜ਼ ਤਿਲਕਿਆ ਰਨਵੇ ਦੇ ਉੱਪਰ, ਜਿਹਦੇ ਕਰਕੇ 3 ਟਾਇਰ ਫਟ ਗਏ ਨੇ ਜੀ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹੋ ਸਕਦਾ ਸੀ ਜਿਹੜਾ ਕਿ ਨਹੀਂ ਹੋਇਆ। ਇਹ ਬੜੀ ਚੰਗੀ ਗੱਲ ਆ ਨਹੀਂ ਹੋਇਆ। ਇਹ ਪਤਾ ਲੱਗਾ ਜੀ ਕਿ ਕੋਚੀ ਤੋਂ ਮੁੰਬਈ ਦੇ ਵੱਲ ਆਈ ਫਲਾਈਟ, ਤੇ ਇਹ ਫਲਾਈਟ ਆ ਜਿਹੜੀ ਜਦੋਂ ਉੱਥੇ ਉਤਰਿਆ ਜਹਾਜ਼ ਉਹਦੇ ਟਾਇਰ ਥੱਲੇ ਲੱਗੇ ਰਨਵੇ ਤੇ, ਪਰ ਕਿਉਂਕਿ ਉੱਥੇ ਮੁੰਬਈ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਹੁਤ ਉੱਥੇ ਮੌਸਮ ਖਰਾਬ ਆ, ਜਿਹਦੇ ਕਰਕੇ ਰਨਵੇ ਦੇ ਉੱਤੇ ਪਾਣੀ ਭਰਿਆ ਹੋਣ ਕਰਕੇ ਜਾਂ ਕਹਿ ਲਈਏ ਗਿੱਲਾ ਹੋਣ ਕਰਕੇ ਰਨਵੇ ਤੇ ਜਦੋਂ ਇਹਦੇ ਟਾਇਰ ਲੱਗੇ ਤਾਂ ਇਹ ਜਹਾਜ਼ ਤਿਲਕ ਗਿਆ, ਸਵਾਰੀਆਂ ਨਾਲ ਭਰਿਆ ਹੋਇਆ ਜਹਾਜ਼ ਤਿਲਕ ਗਿਆ। ਇਹ 16-17 ਫੁੱਟ ਆ ਜਿਹੜਾ ਉਹ ਦੂਰ ਜਾ ਚਲਾ ਗਿਆ, ਮੰਨ ਲਓ ਘਾਹ ਦੇ ਵੱਲ ਵੜ ਗਿਆ। ਕਹਿਣ ਦਾ ਭਾਵ ਇਹ ਆ, ਇਹ ਜਿਹੜਾ ਸੜਕ ਹੁੰਦੀ ਆ, ਰਨਵੇ ਹੁੰਦਾ, ਉਹਦੀ ਥਾਂ ਦੇ ਉੱਤੇ ਜਿਹੜਾ ਪਾਰਕ ਬਣਿਆ ਹੁੰਦਾ, ਜਿਹੜਾ ਘਾਹ ਹੁੰਦਾ, ਉਹਦੇ ਉੱਤੇ ਪਹੁੰਚ ਗਿਆ, ਜਿਹਦੇ ਕਰਕੇ ਇਹਦੇ ਤਿੰਨੇ ਟਾਇਰ ਫਟ ਗਏ ਆ, ਇਹ ਜਾਣਕਾਰੀ ਮਿਲੀ ਆ। ਜਿਹਦੇ ਕਰਕੇ ਇਹਦੇ ਇੰਜਣਾਂ ਦੇ ਵਿੱਚ ਘਾਹ ਫਸ ਗਿਆ, ਇਹ ਜਾਣਕਾਰੀ ਮਿਲੀ ਆ। ਸੋ ਤਿੰਨੇ ਟਾਇਰ ਫਟ ਗਏ, ਇੰਜਣਾਂ ਦੇ ਵਿੱਚ ਨੁਕਸ ਪੈ ਗਿਆ, ਇੰਜਣ ਜਾਣੀ ਕਿ ਟੁੱਟ ਗਏ ਜਾਂ ਚਿੱਬੇ ਹੋ ਗਏ। ਪਰ ਇਹ ਹੈ ਜੀ ਕਿ ਸਵਾਰੀਆਂ ਵਾਲ-ਵਾਲ ਬਚ ਗਈਆਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਭਾਵੇਂ ਕੰਪਨੀ ਦਾ ਹੋਇਆ, ਪਰ ਇਹ ਵੀ ਭਾਈ ਜ਼ਿੰਦਗੀ ਬਚ ਗਈ ਆ। ਜਿਵੇਂ ਹੁਣ ਕੱਲ੍ਹ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ, ਇਹ ਬੰਗਲਾਦੇਸ਼ ਦੇ ਢਾਕਾ ਖੇਤਰ ਦੇ ਵਿੱਚ ਵਾਪਰਿਆ। ਇੱਥੇ ਇੱਕ ਹਵਾਈ ਫੌਜ ਦਾ ਜਹਾਜ਼ ਸੀਗਾ, ਟ੍ਰੇਨੀ ਜਹਾਜ਼, ਉਹ ਉਡਾਇਆ ਜਾ ਰਿਹਾ ਸੀਗਾ ਤੇ ਉਹ ਢਾਕਾ ਦੇ ਵਿੱਚ ਸਕੂਲ ਦੇ ਉੱਤੇ ਡਿੱਗ ਪਿਆ। ਉਸ ਵੇਲੇ ਡਿੱਗਿਆ ਜਦੋਂ ਸਕੂਲ ਦੇ ਵਿੱਚ ਕਲਾਸਾਂ ਲੱਗੀਆਂ ਸੀ। ਜਦੋਂ ਇਹ ਜਹਾਜ਼ ਡਿੱਗਿਆ ਸਕੂਲ ਦੇ ਉੱਤੇ ਤਾਂ ਉਸ ਵੇਲੇ ਵਿਦਿਆਰਥੀ ਪੜ੍ਹੀ ਜਾਂਦੇ ਸੀ ਤੇ ਉਹਦੇ ਵਿੱਚ ਪਤਾ ਲੱਗਾ ਜੀ ਕਿ 20 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ ਤੇ ਇਹਦੇ ਵਿੱਚ ਬਹੁਤੇ ਵਿਦਿਆਰਥੀ ਆ, ਇਹਦੇ ਵਿੱਚ 2 ਅਧਿਆਪਕ ਵੀ ਆ, ਇੱਕ ਪਾਇਲਟ ਵੀ ਆ, ਕੁਝ ਹੋਰ ਲੋਕ ਵੀ ਆ। ਇਹਦੇ 'ਚ ਦਰਜਨਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਬੜੇ ਬੁਰੇ ਤਰੀਕੇ ਨਾਲ ਝੁਲਸ ਗਏ ਆ, ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਆ। ਸੋ ਆਹ ਕੁਝ ਵਾਪਰ ਗਿਆ। ਇਹ ਦੁਖਦਾਈ ਬਹੁਤ ਖਬਰ ਆਈ ਆ, ਜਿਹਦੇ ਕਰਕੇ ਉੱਥੇ ਪਤਾ ਲੱਗਾ ਜੀ ਬੰਗਲਾਦੇਸ਼ ਦੇ ਵਿੱਚ ਇੱਕ ਦਿਨ ਦਾ ਸਰਕਾਰੀ ਸੋਗ ਐਲਾਨਿਆ ਗਿਆ, ਪਰ ਜਿਹੜੇ ਮਾਪਿਆਂ ਦਾ ਮਿੰਟਾਂ ਦੇ ਵਿੱਚ ਬੱਚਾ ਹੈ ਤੋਂ ਸੀ ਹੋ ਗਿਆ ਜਾਂ ਜਿਹੜਾ ਬੱਚਾ 75% ਝੁਲਸ ਗਿਆ, ਉਹਨਾਂ ਮਾਪਿਆਂ ਦਾ ਕੀ ਬਣਦਾ ਹੋਊਗਾ, ਸੋਚਣ ਵਾਲੀ ਗੱਲ ਇਹ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਬਹੁਤ ਜ਼ਿਆਦਾ ਦੁਖਦਾਇਕ ਖਬਰ ਹੈ ਇਹ। ਖੈਰ, ਉਧਰ ਦਰਬਾਰ ਸਾਹਿਬ ਨੂੰ ਧਮਕੀ ਦਾ ਮਾਮਲਾ ਜਿਹੜਾ ਹੈ ਉਹ ਸੰਸਦ ਦੇ ਵਿੱਚ ਪਹੁੰਚਿਆ ਜੀ।
ਹਾਂ ਬਿਲਕੁਲ ਜੀ, ਇਹ ਮਾਮਲਾ ਸੰਸਦ ਦੇ ਵਿੱਚ ਪਹੁੰਚ ਗਿਆ, ਪਰ ਇਸ ਮਾਮਲੇ ਦਾ ਕੁਝ ਤਣ ਪੱਤਣ ਲੱਗਣ ਦਾ ਮੈਨੂੰ ਹੱਲ ਨਹੀਂ ਲੱਗਦਾ, ਕਿਉਂਕਿ ਜਿਹੜਾ ਮੁੰਡਾ ਹਰਿਆਣੇ ਦਾ ਫੜਿਆ ਸ਼ੁਭਮ ਦੂਬੇ, ਉਹਦੇ ਕੋਲੋਂ ਤਾਂ ਹਾਲੇ ਤੱਕ ਮਿਲਿਆ ਕੁਝ ਨਹੀਂ ਗਾ, ਨਾ ਪੁਲਿਸ ਉਹਦੇ ਬਾਰੇ ਕੋਈ ਜਾਣਕਾਰੀ ਦਿੰਦੀ ਹੈ ਵੀ ਸਾਨੂੰ ਕੀ ਕੀ ਜਾਣਕਾਰੀਆਂ ਮਿਲੀਆਂ। ਹਰਿਆਣੇ ਦੇ ਇਸ ਮੁੰਡੇ ਨੂੰ ਚੱਕਣ ਦੇ ਵੇਲੇ ਇਹ ਗੱਲ ਕਹੀ ਗਈ, ਹਿਰਾਸਤ ਦੇ ਵਿੱਚ ਲੈਣ ਵੇਲੇ ਇਹ ਗੱਲ ਕਹੀ ਗਈ ਕਿ ਇਹ ਮੁੰਡਾ IT expert ਆ, ਇਹਨੂੰ IT ਦੀ ਬੜੀ ਜਾਣਕਾਰੀ ਆ, ਇਹਨੇ 2 ਕੰਪਨੀਆਂ ਦੇ ਵਿੱਚ ਜੌਬ ਕੀਤੀ ਆ, ਹੁਣ ਇਹ ਜੌਬ ਮੁਕਤ ਆ, ਯਾਨੀ ਕਿ ਹੁਣ ਇਹ ਬੇਰੁਜ਼ਗਾਰ ਆ। ਇਹਦੇ ਵੱਲੋਂ ਸ਼ਾਇਦ ਇਹ ਕੁਝ ਕੀਤਾ ਗਿਆ ਹੋਵੇ, ਪਰ ਜਦੋਂ ਇਹ ਮੁੰਡਾ ਫੜਿਆ ਤੇ ਨਾਲ ਦੀ ਨਾਲ ਧਮਕੀਆਂ ਤਾਂ ਫੇਰ ਆ ਗਈਆਂ, ਧਮਕੀਆਂ ਤਾਂ ਰੁਕੀਆਂ ਹੀ ਨਹੀਂ ਗੀਆਂ। ਹੁਣ ਜਿਹੜੀ ਤਾਜ਼ਾ ਜਾਣਕਾਰੀ ਉਹ ਇਹ ਆ ਕਿ ਜਿਹੜਾ ਦਰਬਾਰ ਸਾਹਿਬ ਨੂੰ ਉਡਾ ਦੇਣ ਦੀਆਂ ਧਮਕੀਆਂ ਦਾ ਮੁੱਦਾ ਲੋਕ ਸਭਾ ਦੇ ਵਿੱਚ ਪਹੁੰਚਿਆ। ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਸੰਸਦ ਮੈਂਬਰ ਨੇ ਫਿਰੋਜ਼ਪੁਰ ਤੋਂ ਕਾਂਗਰਸ ਦੇ, ਉਹਨਾਂ ਨੇ ਲੋਕ ਸਭਾ ਦੇ ਸਪੀਕਰ ਨੂੰ ਇੱਕ ਚਿੱਠੀ ਦਿੱਤੀ ਆ। ਉਹ ਕਹਿੰਦੇ ਵੀ ਦਰਬਾਰ ਸਾਹਿਬ ਨੂੰ ਧਮਕੀਆਂ ਲਗਾਤਾਰ ਆ ਰਹੀਆਂ, ਪਿਛਲੇ ਕੁਝ ਦਿਨਾਂ ਦੇ ਵਿੱਚ 9 ਈਮੇਲਾਂ ਆਈਆਂ ਧਮਕੀ ਭਰੀਆਂ, ਇਹਦੇ ਪਿੱਛੇ ਕੋਈ ਸ਼ਰਾਰਤੀ ਆ ਜਾਂ ਕੋਈ ਸੱਚੀ ਮੁੱਚੀ ਕੁਛ ਇਹੋ ਜਿਹਾ ਕਾਂਡ ਕਰਨਾ ਚਾਹੁੰਦਾ, ਇਹਦੇ ਬਾਰੇ ਕੇਂਦਰ ਨੇ, ਸੂਬੇ ਦੀ ਸਰਕਾਰ ਨੇ ਕੀ ਪ੍ਰਬੰਧ ਕੀਤੇ ਆ, ਇਹਦੇ ਬਾਰੇ ਸਾਨੂੰ ਜਾਣਕਾਰੀ ਚਾਹੀਦੀ ਹੈ। ਪੰਜਾਬੀਆਂ ਦੀ ਦੁਨੀਆ ਭਰ ਦੇ ਵਿੱਚ ਵਸਦੇ ਲੋਕਾਂ ਦੀ ਆਸਥਾ ਦਾ ਕੇਂਦਰ ਹੈ ਦਰਬਾਰ ਸਾਹਿਬ, ਤੇ ਜੇਕਰ ਇੱਥੇ ਕੁਝ ਵਾਪਰ ਜਾਂਦਾ, ਆਪਾਂ ਇਹਨੂੰ ਇਹ ਨਹੀਂ ਗੱਲ ਕਹਿ ਸਕਦੇ ਵੀ ਕਿਸੇ ਸ਼ਰਾਰਤੀ ਅਨਸਰ ਦਾ ਕਾਰਾ, ਕੀ ਪਤਾ ਉਹ ਸ਼ਰਾਰਤੀ ਨਾ ਹੋਵੇ, ਉਹਦੀ ਕੋਈ ਹੋਰ ਇੱਛਾ ਹੋਵੇ। ਜਿਵੇਂ ਕਦੇ ਉਹ ਪਤਾ ਲੱਗਦਾ ਜੀ ਕਿ ਤਾਮਿਲਨਾਡੂ ਦਾ ਨਾਂ ਲਿਖ ਕੇ ਵਿੱਚ ਲੈਟਰ ਪਾ ਦਿੰਦਾ, ਕਦੇ ਉਹ ਜਿਹੜੇ ਚੀਫ ਜਸਟਿਸ ਆਫ India ਦੇ ਨਾਂ ਤੇ ਚਿੱਠੀ ਭੇਜ ਦਿੰਦਾ, ਕਦੇ ਕੁਛ ਕਰਦਾ ਕਦੇ ਕੁਛ ਕਰਦਾ। ਇਸ ਗੱਲ ਦੀ ਗੰਭੀਰਤਾ ਨਾਲ ਪੜਤਾਲ ਹੋਣੀ ਚਾਹੀਦੀ ਆ, ਇਹਦੇ ਵਿੱਚੋਂ ਸੱਚ ਨਿਕਲ ਕੇ ਸਾਹਮਣੇ ਆਉਣਾ ਚਾਹੀਦਾ ਤੇ ਕੇਂਦਰ ਦੀ ਸਰਕਾਰ ਨੂੰ ਇਸ ਮਸਲੇ ਦੇ ਉੱਤੇ ਕੁਝ ਨਾ ਕੁਝ ਕਰਨਾ ਚਾਹੀਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਬਾਪੂ ਫੌਜਾ ਸਿੰਘ ਉਹਨਾਂ ਨਮਿਤ ਅੰਤਿਮ ਅਰਦਾਸ ਜਿਹੜੀ ਹੈ 23 ਤਰੀਕ ਨੂੰ ਹੋਏਗੀ ਜੀ।
ਬਿਲਕੁਲ ਜੀ ਬਿਲਕੁਲ, ਉਹਨਾਂ ਨਿਮਿਤ ਅੰਤਮ ਅਰਦਾਸ ਆ ਜਿਹੜੀ ਉਹ 23 ਤਰੀਕ ਨੂੰ ਹੋਊਗੀ। ਬਾਪੂ ਫੌਜਾ ਸਿੰਘ ਦਾ ਆਪਾਂ ਜਾਣਦੇ ਕਿ ਐਤਵਾਰ ਸੰਸਕਾਰ ਹੋ ਗਿਆ ਸੀ। ਉਦੋਂ ਰਾਜਪਾਲ ਜਿਹੜੇ ਗੁਲਾਬ ਚੰਦ ਕਟਾਰੀਆ ਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਬੜੀਆਂ ਹੋਰ ਸ਼ਖਸੀਅਤਾਂ ਪਹੁੰਚ ਗਈਆਂ। ਸੋ ਇਹਨਾਂ ਦੀ ਅੰਤਮ ਅਰਦਾਸ ਤੇ ਸ਼ਰਧਾਂਜਲੀ ਸਮਾਗਮ ਆ ਜਿਹੜਾ ਹੁਣ ਤੋਂ ਕੁਝ ਘੰਟਿਆਂ ਬਾਅਦ ਯਾਨੀ ਕਿ 23 ਤਰੀਕ ਨੂੰ ਹੋਊਗਾ। ਸੰਸਕਾਰ ਦੇ ਵਿੱਚ ਇਹਨਾਂ ਦੇ 5-6 ਦਿਨ ਪੈ ਗਏ ਸੀ, ਗੈਪ ਪੈ ਗਿਆ ਸੀ, ਇਸ ਕਰਕੇ ਕਿਉਂਕਿ ਇਹਨਾਂ ਦੇ ਧੀਆਂ ਪੁੱਤ ਵਿਦੇਸ਼ ਦੇ ਵਿੱਚ ਆ, ਉਹਨਾਂ ਦੇ ਆਉਣ ਤੋਂ ਬਾਅਦ ਸੰਸਕਾਰ ਹੋਣਾ ਸੀ। ਜਦੋਂ ਉਹ ਆ ਗਏ ਤੇ ਫਿਰ ਉਸ ਤੋਂ ਬਾਅਦ ਸੰਸਕਾਰ ਕੀਤਾ ਗਿਆ ਸੀ। 114 ਸਾਲ ਦੀ ਉਮਰ ਸੀ ਬਾਪੂ ਫੌਜਾ ਸਿੰਘ ਦੀ। ਉਹਨਾਂ ਦੇ ਜਾਣ ਦੇ ਉੱਤੇ ਹਰ Punjabi ਮਸੂਸਿਆ ਗਿਆ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
ਜਦੋਂ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹਾਂ, jalandhar ਦੇ ਕਈ ਹਿੱਸਿਆਂ ਦੇ ਵਿੱਚ ਕਿਣਮਣ ਹੁੰਦੀ ਹੈ। ਸਵੇਰੇ 5:30 6 ਵਜੇ ਕਈ ਥਾਵਾਂ ਦੇ ਉੱਤੇ ਚੰਗਾ ਮੀਂਹ ਪਿਆ। Punjab ਦੇ ਵਿੱਚ, ਪੂਰੇ Punjab ਦੇ ਵਿੱਚ ਅੱਜ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਮੌਸਮ ਵਿਭਾਗ ਦੇ ਅੰਦਾਜ਼ੇ ਦੇ ਮੁਤਾਬਕ। ਬਾਕੀ ਕਿੰਨਾ ਮੀਂਹ ਕਿੱਥੇ ਪੈਂਦਾ ਇਹ ਆਉਂਦੇ ਕੁਝ ਘੰਟਿਆਂ ਦੇ ਵਿੱਚ ਪਤਾ ਲੱਗ ਜਾਣਾ। ਪਰ ਅੱਜ Punjab ਦੇ ਵਿੱਚ ਮੌਸਮ ਪੂਰੀ ਤਰ੍ਹਾਂ ਮੀਂਹ ਵਾਲਾ। ਲੰਘੇ ਕੱਲ੍ਹ ਵੀ ਮੀਂਹ ਦੱਸਿਆ ਸੀ, ਪਰ ਲੰਘੇ ਕੱਲ੍ਹ ਓਨਾ ਪਿਆ ਨਹੀਂ। ਸੋ ਅੱਜ ਕਿੰਨਾ ਕੁ ਮੀਂਹ ਪੈਂਦਾ ਵਕਤ ਦੱਸੂਗਾ, ਪਰ ਮੌਸਮ ਇਸ ਵੇਲੇ ਠੰਡਾ ਤੇ ਪੂਰੇ Punjab ਦੇ ਵਿੱਚ ਬਦਲਵਾਈ ਹੈ ਤੇ ਧੁੱਪ ਮੇਰਾ ਖਿਆਲ ਅੱਜ ਨਹੀਂ ਦਿਸਣੀ, ਪਰ ਮੀਂਹ ਕਿੰਨਾ ਕੁ ਪੈ ਜਾਂਦਾ ਇਹ ਰਾਤ ਤੱਕ ਪਤਾ ਲੱਗ ਜਾਊਗਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।